ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਨੂੰ ਲੈ ਕੇ, ਜੋ ਕਿ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਆਰਤੀ ਜੀ।
ਵਰਿੰਦਰ ਜੀ, ਜੇ ਗੱਲ ਕਰੀਏ ਮੌਜੂਦਾ ਹਾਲਾਤਾਂ ਬਾਰੇ ਤਾਂ ਜਿੱਥੇ ਕਿ ਨੌਦੀਪ ਕੌਰ ਨੂੰ ਅਦਾਲਤ ਨੇ ਰਿਹਾ ਕਰ ਦਿੱਤਾ ਹੈ, ਉੱਥੇ ਹੀ ਦੂਜੇ ਪਾਸੇ ਦੀਪ ਸਿੱਧੂ ਨੇ ਸੁਰੱਖਿਆ ਦੀ ਮੰਗ ਦੀ ਜਿਹੜੀ ਅਰਜ਼ੀ ਦਿੱਤੀ ਸੀ, ਉਹ ਵਾਪਸ ਲੈ ਲਈ ਹੈ। ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਨੌਦੀਪ ਕੌਰ ਜੋ ਕਿਰਤੀ ਹੱਕਾਂ ਦੀ ਕਾਰਕੁਨ ਹੈ, ਉਸ ਨੂੰ ਬਾਰਾਂ ਜਨਵਰੀ ਨੂੰ ਹਿਰਾਸਤ 'ਚ ਲਿਆ ਗਿਆ ਸੀ ਤੇ ਤਕਰੀਬਨ ਡੇਢ ਕੁ ਮਹੀਨੇ ਬਾਅਦ ਉਹਦੀ ਜਿਹੜੀ ਅਰਜ਼ੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਮਨਜ਼ੂਰ ਕੀਤੀ ਗਈ ਹੈ ਤੇ ਰਿਹਾਈ ਉਹਦੀ ਹੋ ਚੁੱਕੀ ਹੈ।
ਜੀ ਜੀ ਜੀ
ਹੁਣ ਨੌਦੀਪ ਕੌਰ ਨੇ ਇਹ ਕਿਹਾ ਕਿ ਉਹ ਸਭ ਤੋਂ ਪਹਿਲਾਂ ਆਪਣੇ ਘਰ ਜਾਵੇਗੀ ਤੇ ਘਰ ਤੋਂ ਬਾਅਦ ਉਹਨੇ ਇੱਛਾ ਪ੍ਰਗਟਾਈ ਹੈ ਕਿ ਉਹ ਬਾਰਡਰ ਦੇ ਉੱਤੇ ਜਾਊਗੀ, ਜੋ ਇਸ ਵੇਲੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਧਰਨੇ ਤੇ ਬੈਠੇ ਹੈ, ਉਹਨਾਂ ਦੇ ਨਾਲ ਉਹ ਸਾਥ ਦੇਵੇਗੀ ਉਹਨਾਂ ਦਾ।
ਜੀ
ਇਸ ਦੇ ਨਾਲ ਹੀ ਉਹਨੇ ਕਿਹਾ ਕਿ ਕੋਰਟ ਵੱਲੋਂ ਜਿਹੜੀ ਉਹ ਗੱਲ ਕੀਤੀ ਗਈ ਹੈ ਸ਼ਾਂਤੀ ਬਣਾਏ ਰੱਖਣ ਦੀ, ਉਸ ਦੇ ਉੱਤੇ ਉਹ ਧਿਆਨ ਦੇਵੇਗੀ ਕਿ ਇਹ ਸ਼ਾਂਤੀ ਜਿਹੜੀ ਆ ਬਰਕਰਾਰ ਰਹੇ।
ਜੀ ਬਿਲਕੁਲ
ਜਿਸ ਤਰੀਕੇ ਦੇ ਨਾਲ ਨੌਦੀਪ ਕੌਰ ਦੇ ਉੱਤੇ ਤਸ਼ੱਦਦ ਹੋਈ ਹੈ, ਜਿਸ ਤਰੀਕੇ ਦੇ ਨਾਲ ਉਸ ਨੂੰ ਪੁਲਿਸ ਨੇ, ਦੇਖੋ ਪੁਲਿਸ ਤੇ ਜੋ ਸਿਸਟਮ ਜੋ ਸਾਡੇ ਦੇਸ਼ ਦੇ ਵਿੱਚ ਹੈ, ਸਾਨੂੰ ਪਤਾ ਹੀ ਹੈ ਕਿ ਇੱਥੇ ਜਿਹੜੇ ਪੈਸੇ ਵਾਲੇ ਬੰਦੇ ਦੀ ਉਹਦੀ ਜੈ ਜੈਕਾਰ ਹੁੰਦੀ ਹੈ, ਇੱਕ ਆਮ ਮਜ਼ਦੂਰ ਦੀ ਤੇ ਇੱਕ ਫੈਕਟਰੀ ਮਾਲਕ ਦਾ ਕੀ ਮਤਲਬ ਮੁਕਾਬਲਾ ਜਾਂ ਠੀਕ ਹੈ, ਉਹ ਕਿਸ ਤਰੀਕੇ ਦੇ ਨਾਲ ਉਹਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ, ਕਿਸ ਤਰੀਕੇ ਦੇ ਨਾਲ ਉੱਥੇ ਤਿੰਨ ਸੌ ਸੱਤ ਦੀਆਂ ਧਾਰਾਵਾਂ ਲਾਈਆਂ ਗਈਆਂ ਨੇ, ਇਹ ਪਤਾ ਹੀ ਹੈ।
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ
ਠੀਕ ਹੈ, ਉਹ ਕਿਸ ਤਰੀਕੇ ਦੇ ਨਾਲ ਉੱਥੇ ਉਸ ਨੂੰ ਮਤਲਬ ਕਿ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉੱਥੇ ਪ੍ਰਤਾੜਿਤ ਕੀਤਾ ਗਿਆ, ਉਹਦੇ ਨਾਲ ਜ਼ਿਆਦਤੀ ਕੀਤੀ ਗਈ ਹੈ।
ਜੀ ਜੀ
ਇੰਨੇ ਚੀਜ਼ਾਂ ਤੋਂ ਬਹਿ ਮਤਲਬ ਹੋਣ ਤੋਂ ਬਾਅਦ ਵੀ ਡੇਢ ਮਹੀਨਾ ਉਹ ਜੇਲ੍ਹ 'ਚ ਰਹੀ ਆ, ਅੱਜ ਉਸ ਦੀ ਰਿਹਾਈ ਹੋਈ ਹੈ।
ਜੀ
ਤੇ ਮੈਂ ਸਮਝਦਾ ਜਦੋਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਦਬਾਇਆ ਜਾਵੇ ਨਾ, ਤਾਂ ਉਹ ਉਹਦੇ ਓਨੀ ਉਹ ਜ਼ਿਆਦਾ ਉਛਲਦੀ ਹੈ, ਓਨੀ ਜ਼ਿਆਦਾ ਉਹਦੇ ਅੰਦਰ ਜਿਹੜੀ ਆ ਉਹ ਜਿਹੜੀ ਪ੍ਰੋਟੈਸਟ ਦੀ ਜਿਹੜੀ ਭਾਵਨਾ ਹੈਗੀ ਆ ਉਹ ਪ੍ਰਗਟ ਹੁੰਦੀ ਹੈ।
ਜੀ ਬਿਲਕੁਲ ਜੀ ਬਿਲਕੁਲ ਪ੍ਰਗਟ ਹੁੰਦੀ, ਬਿਲਕੁਲ
ਤੇ ਉਹ ਉਸ ਤਰੀਕੇ ਦੇ ਨਾਲ ਹੁਣ ਉਹ ਜਿਹੜੀ ਹੈ ਇਹ ਉਸਨੇ ਗੱਲ ਪ੍ਰਗਟਾਈ ਹੈ ਕਿ ਮੈਂ ਕਿਸਾਨੀ ਜਥੇਬੰਦੀਆਂ ਦੇ ਨਾਲ ਉੱਥੇ ਬਾਰਡਰ ਤੇ ਜ਼ਰੂਰ ਜਾਵਾਂਗੀ, ਕਿ ਆਪਣੇ ਦੇਸ਼ ਦੇ ਵਿੱਚ ਹੀ ਜੋ ਔਰਤਾਂ ਦੀ ਹਾਲ ਨੇ, ਹੈ ਨਾ, ਕਿਸ ਤਰੀਕੇ ਨਾਲ ਜ਼ਿਆਦਤੀਆਂ ਹੁੰਦੀਆਂ ਨੇ, ਨਿੱਤ ਆਏ ਦਿਨ ਇਹ ਸਭ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਜੀ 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 ਬਿਲਕੁਲ ਜੀ
ਸਾਡੀ ਦੇਖੋ ਜੋ ਪੁਲਿਸ ਦਾ ਕੰਮ ਹੁੰਦਾ ਲੋਕਾਂ ਦੀ ਸੁਰੱਖਿਆ ਕਰਨਾ, ਹੈ ਨਾ, ਪਰ ਉਹ ਸੁਰੱਖਿਆ ਤੇ ਚਾਰ ਪੈਸੇ ਵਾਲਿਆਂ ਦੀ ਜ਼ਰੂਰ ਹੁੰਦੀ ਹੈ, ਪਰ ਮਾੜੇ ਧੀੜੇ ਬੰਦੇ ਦਾ ਕੀ ਹੁੰਦਾ ਇਸ ਦੇਸ਼ ਦੇ ਵਿੱਚ ਕਿਸੇ ਤੋਂ ਲੁਕਿਆ ਨਹੀਂ ਹੈ।
ਜੀ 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 ਬਿਲਕੁਲ
ਤੋ ਦੂਜੇ ਪਾਸੇ ਦੀਪ ਸਿੱਧੂ ਦੀ ਗੱਲ ਕਰੀਏ ਤੇ ਦੀਪ ਸਿੱਧੂ ਦੀ ਜੇਲ੍ਹ 'ਚ ਸੁਰੱਖਿਆ ਦੀ ਮੰਗ ਦੀ ਅਰਜ਼ੀ ਉਹਨੂੰ ਵਾਪਸ ਲਈ ਆ।
ਵਾਪਸ ਲੈ ਲਈ, ਬਿਲਕੁਲ
ਉਸਨੇ ਕਿਹਾ ਸੀਗਾ ਕਿ ਮੈਂ ਮੈਨੂੰ ਸੁਰੱਖਿਆ ਦਿੱਤੀ ਜਾਵੇ।
ਜੀ
ਹੁਣ ਸੁਰੱਖਿਆ ਦੇਣ ਦੀ ਗੱਲ ਇਹ ਹੈ ਕਿ ਆਖਰ ਦੀਪ ਸਿੱਧੂ ਨੂੰ ਖਤਰਾ ਕਿਹਦੇ ਕੋਲੋਂ ਸੀ, ਹੈ ਨਾ, ਕਿ ਜੇਲ੍ਹ 'ਚ ਬੰਦ ਜਿਹੜੇ ਕੈਦੀ ਸੀ ਉਹਨਾਂ ਤੋਂ ਖਤਰਾ ਸੀ, ਜੇਲ੍ਹ ਮੁਲਾਜ਼ਮਾਂ ਤੋਂ ਖਤਰਾ ਸੀ, ਕਿਹਦੇ ਤੋਂ ਖਤਰਾ ਸੀ?
ਜੀ ਜੀ
ਠੀਕ ਹੈ, ਗੱਲ ਇਹ ਹੈ ਕਿ ਹੁਣ ਉਹਨੇ ਮਤਲਬ ਸਭ ਚੀਜ਼ਾਂ ਨੂੰ ਦੇਖਦੇ ਹੋ ਅਸਲ 'ਚ ਕੀ ਹੋਇਆ ਕਿ ਉਹਦੀ ਜਿਹੜੀ ਸੈੱਲ ਸੀਗਾ ਉਹਨੂੰ ਵੱਖਰੇ ਸੈੱਲ ਦੇ ਵਿੱਚ ਸ਼ਿਫਟ ਕਰ ਦਿੱਤਾ ਹੈ, ਤਬਦੀਲ ਕਰਤਾ ਹੈ, ਤੇ ਉਸ ਨੇ ਹੁਣ ਆਪਣੀ ਜਿਹੜੀ ਹੈ ਅਰਜ਼ੀ ਜਿਹੜੀ ਹੈ ਉਹ ਸੁਰੱਖਿਆ ਦੀ ਜਿਹੜੀ ਮੰਗ ਦੀ ਉਹ ਵਾਪਸ ਲੈ ਲਈ ਹੈ।
ਜੀ ਜੀ ਜੀ, ਬਿਲਕੁਲ
ਇਹਦੇ ਨਾਲ ਹੀ ਦੀਪ ਸਿੱਧੂ ਨੇ ਕਿਹਾ ਕਿ ਭਾਈ ਉਹ ਕੋਈ ਉੱਥੇ ਜਦੋਂ ਛੱਬੀ ਜਨਵਰੀ ਵਾਲੇ ਦਿਨ ਗਣਤੰਤਰਤਾ ਦਿਹਾੜੇ ਦੇ ਉੱਤੇ ਉਹਦੇ ਤੇ ਦੋਸ਼ ਲਾਇਆ ਸੀ ਕਿ ਇਹਨੇ ਹਿੰਸਾ ਫੈਲਾਈ, ਉਹਨੇ ਕਿਹਾ ਕਿ ਮੈਂ ਹਿੰਸਾ ਨਹੀਂ ਫੈਲਾਈ, ਮੈਂ ਤੇ ਜਿਹੜੇ ਹਜੂਮ ਸੀ ਉਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਭਾਈ ਸ਼ਾਂਤ ਕੀਤਾ ਜਾਵੇ, ਤੇ ਉਹਦੇ ਵਿੱਚ ਫੇਰ ਮਤਲਬ ਕਿ ਕੋਈ ਹਵਾ ਨਹੀਂ ਦਿੱਤੀ ਉਹਨੇ ਇਸ,
ਜੀ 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 ਬਿਲਕੁਲ ਜੀ ਜੀ
ਠੀਕ ਹੈ, ਸਗੋਂ ਪੁਲਿਸ ਦੀ ਉਹਨੇ ਮਦਦ ਹੀ ਕੀਤੀ ਇੱਕ ਤਰੀਕੇ ਨਾਲ।
ਜੀ ਜੀ।
ਤੋ ਇਹ ਦੀਪ ਸਿੱਧੂ ਦਾ ਕਹਿਣਾ ਹੈ।
ਤੇ ਫਿਰ ਇੱਥੇ ਕਿੱਥੇ ਲੱਗਦੀ ਹੈ ਕਿ ਦੀਪ ਸਿੱਧੂ ਨੂੰ ਗ੍ਰਿਫਤਾਰ ਕਰਨਾ ਜਾਇਜ਼ ਬਣਦਾ ਸੀ?
ਦੇਖੋ, ਗੱਲ ਇਹ ਹੈ ਕਿ ਇਹਦੇ ਵਿੱਚ ਜਦੋਂ ਪੁਲਿਸ ਐਫ ਆਈ ਆਰ ਕਰਦੀ ਹੈ, ਪੁਲਿਸ ਨੇ ਆਪ ਜੱਜਮੈਂਟ ਨਹੀਂ ਦੇਣੀ ਹੁੰਦੀ, ਅਦਾਲਤ ਨੇ ਇਹ ਦੇਖਣਾ ਹੁੰਦਾ ਹੈ, ਅਦਾਲਤ ਨੇ ਇਹ ਜਾਣਨਾ ਹੁੰਦਾ ਹੈ, ਨਿਆਂ ਉਹਨ ਕਰਨਾ ਹੁੰਦਾ ਹੈ, ਠੀਕ ਹੈ, ਉਹ ਉਹਨ ਕੀਤਾ ਜਾਂ ਨਹੀਂ ਕੀਤਾ, ਇਹ ਮਤਲਬ ਕਿ ਜਿਹੜੀ ਹੈਗੀ ਆ ਉਹ ਉਹਨਾਂ ਨੇ ਦੇਖਣਾ ਹੁੰਦਾ।
ਜੀ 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 ਜੀ
ਪਰ ਜਦੋਂ ਐਫ ਆਈ ਆਰ ਦਰਜ ਹੋ ਜਾਂਦੀ, ਕਿਸੇ ਨੇ ਉਹਦੇ ਦੋਸ਼ ਲਾਤਾ, ਐਫ ਆਈ ਆਰ ਦਰਜ ਹੋ ਗਈ, ਜੋ ਕਾਨੂੰਨੀ ਕਾਰਵਾਈ ਆ ਉਹ ਬਣਾ ਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਬਿਲਕੁਲ
ਪਰ ਜੋ ਸਿਸਟਮ ਚੱਲਿਆ, ਤੁਹਾਨੂੰ ਪਤਾ ਵੀ ਕਿਸਾਨਾਂ ਦੇ ਖਿਲਾਫ ਜੋ ਚੀਜ਼ਾਂ ਚੱਲੀਆਂ, ਕਿਤੇ ਨਾ ਕਿਤੇ ਸਰਕਾਰ ਵੱਲੋਂ ਵੀ ਦਬਾਅ ਬਣਾਉਣ ਦੀ ਖਾਤਰ, ਕਿਸਾਨਾਂ ਨੂੰ ਡਰਾਉਣ ਦੀ ਖਾਤਰ ਸਭ ਚੀਜ਼ਾਂ ਹੋਈਆਂ ਨੇ।
ਜੀ ਬਿਲਕੁਲ
ਬਹੁਤ ਸਾਰੇ ਬੇਦੋਸ਼ੇ ਵੀ ਜਿਹੜੇ ਆ ਅੜਕੇ ਆਏ ਨੇ।
ਜੀ ਅੜਕੇ ਆਏ ਨੇ, ਬਿਲਕੁਲ
ਦੇਖੋ, ਹੋ ਸਕਦਾ ਆਪਾਂ ਇਸ ਚੀਜ਼ ਨੂੰ ਮਨਾ ਨਹੀਂ ਕਰ ਸਕਦੇ ਕਿ ਹੋ ਸਕਦਾ ਕਿ ਦੀਪ ਸਿੱਧੂ ਨੇ ਉੱਥੇ ਹੁੱਲੜਬਾਜ਼ੀ ਨਾ ਕਿ ਹਾਲੇ ਇੱਕ ਚੀਜ਼ ਦਾ ਕਲੀਅਰ ਨਹੀਂ ਹੈ।
ਜੀ।
ਮਤਲਬ ਇੱਕ ਕਈ ਵਾਰੀ ਕੀ ਹੁੰਦਾ ਕਿ ਜਦੋਂ ਹਜੂਮ ਹੁੰਦਾ ਉਹਦੇ ਵਿੱਚ ਤੁਸੀਂ ਇੱਕ ਬੰਦਾ ਫਿਰ ਕੰਟਰੋਲ, ਕਈ ਵਾਰ ਜਦੋਂ ਕੰਟਰੋਲ ਕਰਨ ਦੀ ਜਿਹੜੀ ਉਹ ਚੀਜ਼ ਕਪੈਸਿਟੀ ਖਤਮ ਹੋ ਜਾਂਦੀ ਨਾ ਕਿਸੇ, ਤਾਂ ਪੂਰੇ ਦਾ ਪੂਰਾ ਹਜੂਮ ਜਿੱਧਰ ਨੂੰ ਵਗ ਜਾਂਦਾ ਤੇ ਉਹ ਜਿਹੜਾ ਜਿਹੜਾ ਸਾਹਮਣੇ ਬੰਦੇ ਆ, ਹੋ ਸਕਦਾ ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ ਹੋਵੇ ਉਹ ਸਾਹਮਣੇ ਹੀ ਨਾ ਹੋਣ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ
ਹੋ ਸਕਦਾ ਕਿ ਇਹਦੇ ਵਿੱਚ ਬਹੁਤ ਸਾਰੇ ਹੁੱਲੜਬਾਜ਼ ਜਿਹੜੇ ਆ ਉਹ ਜਿਹੜੇ ਵਿਰੋਧੀ ਧਿਰ ਦੇ ਹੋਣ, ਜਿਹੜੇ ਸ਼ਰਾਰਤ ਕਰਕੇ ਨਿਕਲ ਗਏ ਹੋਣ, ਉਹ ਕਾਬੂ ਹੀ ਨਾ ਆਏ ਹੋਣ।
ਜੀ ਜੀ ਬਿਲਕੁਲ ਹਾਂਜੀ ਜੀ ਜੀ ਬਿਲਕੁਲ
ਪੁਲਿਸ ਨੇ ਤੇ ਉਹੀ ਕਰਨਾ ਜੋ ਪਿੱਛੋਂ ਉਹਨਾਂ ਦੇ ਜਿਹੜੇ ਆਕਾ ਹੈਗੇ ਨੇ, ਜਿੰਨੇ ਵੀ ਪੋਲੀਟੀਸ਼ੀਅਨਸ ਨੇ ਜਾਂ ਦਿੱਲੀ ਦੇ ਜੋ ਉੱਥੇ ਜਿਸ ਕੰਟਰੋਲ ਦੇ ਵਿੱਚ ਹੈਗੇ, ਉਹ ਉਹਨਾਂ ਨੇ ਉਸੇ ਤਰੀਕੇ ਨਾਲ ਹੀ ਕੰਮ ਕਰਨਾ ਹੈ।
ਜੀ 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 ਬਿਲਕੁਲ
ਪਰ ਜੋ ਚੀਜ਼ ਇਹ ਹੈ ਕਿ ਇਹ ਤੇ ਬਾਅਦ 'ਚ ਪਤਾ ਲੱਗੂਗਾ ਕਿ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਜਲਦਬਾਜ਼ੀ 'ਚ ਕਹਿਣਾ ਠੀਕ ਨਹੀਂ ਹੁੰਦਾ, ਸਮੇਂ ਦੇ ਅਨੁਸਾਰ ਉਸ ਦਾ ਨਤੀਜਾ ਜਿਹੜਾ ਉਹ ਸਾਹਮਣੇ ਆਉਂਦਾ ਹੈ ਕਿ ਇਹ ਚੀਜ਼ ਇਦਾਂ ਹੋਈ ਸੀ।
ਜੀ ਜੀ। ਵਿੰਦਰ ਜੀ, ਗੱਲ ਕਰੀਏ ਕਿ ਇੰਨਾ ਲੰਬਾ ਸੰਘਰਸ਼ ਕਰ ਰਹੇ ਨੇ ਕਿਸਾਨ, ਠੀਕ ਹੈ ਨਾ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਤੇ ਇੰਨਾ ਸਭ ਕੁਝ ਦੇਖਦੇ ਹੋਏ ਸਰਕਾਰ ਦੀ ਕੀ ਮਨਸ਼ਾ ਜਾਪਦੀ ਹੈ, ਕੀ ਅਗਲੀ ਵਿਉਂਤਬੰਦੀ ਕੀ ਲੱਗ ਰਹੀ ਹੈ ਸਰਕਾਰ ਦੀ?
ਜੀ। ਆਰਤੀ ਜੀ, ਜਿਹੜੀ ਸੱਜੇ ਪੱਖੀ ਧਿਰ ਹੁੰਦੀ ਹੈ ਨਾ, ਇਹ ਹਮੇਸ਼ਾ ਹੀ ਕੈਪੀਟਲਿਜ਼ਮ ਨੂੰ ਵਧਾਵਾ ਦਿੰਦੀ ਹੈ।
ਜੀ,
ਉਸੇ ਤਰੀਕੇ ਦੇ ਨਾਲ ਜਿਹੜੀ ਇਸ ਵੇਲੇ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਜਿਹੜੀ ਹੈ ਉਹ ਧਨਾਢ ਲੋਕਾਂ ਨੂੰ, ਕਾਰਪੋਰੇਟ ਸੈਕਟਰਸ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜੀ।
ਦੇਖੋ, ਗੱਲ ਇਹ ਹੈ ਕਿ ਹਰ ਚੀਜ਼ ਜਿਹੜੀ ਹੈ ਉਹ ਪ੍ਰਾਈਵੇਟ ਕੀਤੀ ਜਾ ਰਹੀ ਹੈ।
ਜੀ ਜੀ।
ਸਰਕਾਰ ਜਿਹੜੀ ਹੈ ਉਹ ਬੈਂਕ ਪ੍ਰਾਈਵੇਟ ਕਰ ਰਹੀ ਹੈ, ਰੇਲਵੇ ਨੂੰ ਪ੍ਰਾਈਵੇਟ ਕਰ ਰਹੀ ਹੈ।
ਬਿਲਕੁਲ,
ਰੇਲਵੇ ਦੇ ਵਿੱਚ ਤੇ ਮੈਂ ਬੜਾ ਹੈਰਾਨ ਹੋਇਆ ਕਿ ਜਦੋਂ ਰੇਲਵੇ ਦੇ ਵਿੱਚ ਸਫ਼ਰ ਹੁੰਦਾ ਸੀ ਤੇ ਇੱਕ ਗਰੀਬ ਆਦਮੀ ਬੜੇ ਆਰਾਮ ਦੇ ਨਾਲ ਰੇਲਵੇ 'ਚ ਸਫ਼ਰ ਕਰ ਜਾਂਦਾ ਸੀਗਾ, ਠੀਕ ਹੈ। ਹੁਣ ਤੁਸੀਂ ਦੇਖਿਓ ਜੋ ਪ੍ਰਾਈਵੇਟਾਈਜੇਸ਼ਨ ਹੋ ਗਈ ਰੇਲਵੇ ਸਟੇਸ਼ਨ ਦੇ ਉੱਤੇ ਪੈਰ ਧਰਨਾ ਵੀ ਉਹਦੇ ਉਹਦੇ ਵੀ ਤੁਹਾਨੂੰ ਪਹਿਲਾਂ ਵੀ ਸੀ, ਚਲੋ ਇੱਕ ਪਲੇਟਫਾਰਮ ਟਿਕਟ ਮਿਲਦੀ ਸੀ, ਕਿੰਨੀ ਸਸਤੀ ਹੁੰਦੀ ਸੀ।
ਜੀ, ਬਿਲਕੁਲ।
ਹੁਣ ਦੇਖਿਓ ਪਲੇਟਫਾਰਮ ਟਿਕਟ ਦਾ ਕੀ ਰੇਟ ਹੋ ਗਿਆ ਹੁਣ ਦੇਖਿਓ ਕਿ ਗੱਡੀਆਂ ਦਾ ਜਿਹੜਾ ਕਿਸ ਤਰੀਕੇ ਦੇ ਨਾਲ ਹੁਣ ਹੁਣ ਕੋਵਿਡ ਖਤਮ ਲਗਭਗ, ਦੇਖੋ ਨਵੇਂ ਕੇਸਸ ਆਏ ਨੇ, ਪਰ ਉਹ ਜਿਸ ਢੰਗ ਨਾਲ ਵੈਕਸੀਨੇਸ਼ਨ ਆ ਗਈ ਆ, ਹੁਣ ਉਨੀ ਡਰਨ ਵਾਲੀ ਗੱਲ ਹੈ ਨਹੀਂ।
ਜੀ। ਜੀ ਬਿਲਕੁਲ, ਬਿਲਕੁਲ।
ਪਰ ਅੱਜ ਤੋਂ ਕੁਝ ਦਿਨਾਂ ਦੀ ਆਪਾਂ ਪਹਿਲਾਂ ਦੀ ਗੱਲ ਕਰੀਏ, ਕੁਝ ਹਫ਼ਤੇ ਪਹਿਲਾਂ ਦੀ ਗੱਲ ਕਰੀਏ, ਬੱਸਾਂ ਚੱਲ ਪਈਆਂ, ਸਭ ਟਰਾਂਸਪੋਰਟੇਸ਼ਨ ਚੱਲ ਪਈ ਹੈ, ਜਹਾਜ਼ ਤੱਕ ਚੱਲ ਪਿਆ, ਗੱਡੀਆਂ ਚੰਦ ਚਲਾਈਆਂ ਨੇ ਗੱਡੀਆਂ ਜਿੱਥੇ ਚੱਲਣੀਆਂ ਚਾਹੀਦੀਆਂ ਗੱਡੀਆਂ ਚੱਲੀਆਂ ਨਹੀਂ ਹੈਗੀਆਂ ਹੁਣ ਇਹ ਸਭ ਚੀਜ਼ਾਂ ਦੀ ਆੜ ਦੇ ਵਿੱਚ ਜਿਹੜੀ ਇਹ ਸਰਕਾਰ ਹੈ ਗੁਪਚੁਪ ਤਰੀਕੇ ਦੇ ਨਾਲ ਸਾਰੇ ਦੇ ਸਾਰੇ ਰੇਲਵੇ ਡਿਪਾਰਟਮੈਂਟ ਦੇ ਵਿੱਚ ਕਾਫੀ ਹੱਦ ਤੱਕ ਕਾਫੀ ਹੱਦ ਤੱਕ ਜਿਹੜੀਆਂ ਗੱਡੀਆਂ ਨੇ ਕੁਝ ਹੱਦ ਤੱਕ ਇਹ ਪ੍ਰਾਈਵੇਟ ਜਿਹੜੀਆਂ ਨੇ ਕਰਨ ਦੀ ਮਨਸ਼ਾ ਹੈ।
ਬਿਲਕੁਲ। ਜੀ, ਜੀ।
ਲੋਕਾਂ ਕੋਲੋਂ ਅਫੋਰਡ ਕਰਨਾ ਔਖਾ ਹੋ ਜਾਊਗਾ ਰੇਲਵੇ ਦਾ।
ਜੀ
ਤੇ ਦੇਖ ਲਓ ਕਿ ਹੁਣ ਉਸੇ ਤਰੀਕੇ ਦੇ ਨਾਲ ਗੁਪਚੁਪ ਤਰੀਕੇ ਦੇ ਨਾਲ ਕੇਂਦਰ ਸਰਕਾਰ ਹੈ ਬਿਜਲੀ ਸੋਧ ਬਿੱਲ ਦੋ ਹਜ਼ਾਰ ਇੱਕੀ ਲੈ ਕੇ ਆ ਰਹੀ ਹੈ ਤੇ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਇਹ ਬਹੁਤ ਜਲਦ ਜਿਹੜਾ ਸੰਸਦ ਦੇ ਵਿੱਚ ਪੇਸ਼ ਕੀਤਾ ਜਾਵੇਗਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਇੱਕੀ, ਤੇ ਵੱਖ-ਵੱਖ ਸੂਬਿਆਂ ਵੱਲੋਂ ਇਸ ਦਾ ਜਿਹੜਾ ਵਿਰੋਧ ਵੀ ਦਰਜ ਕਰਵਾਇਆ ਗਿਆ। ਹੁਣ ਦੱਸਿਆ ਗਿਆ ਕਿ ਜੇ ਇਹ ਬਿੱਲ ਕਾਨੂੰਨ ਬਣ ਜਾਂਦਾ ਹੈ ਤੇ ਜਿਹੜਾ ਇਹ ਸੂਬਿਆਂ ਦੇ ਵਿਚਲੇ ਜਿਹੜੇ ਮਤਲਬ ਕਿ ਮਹਿਕਮੇ ਨੇ ਬਿਜਲੀ ਮਹਿਕਮੇ, ਉਹ ਕੰਟਰੋਲ ਜਿਹੜਾ ਕੇਂਦਰ ਸਰਕਾਰ ਦੇ ਹੱਥ 'ਚ ਆ ਜਾਊਗਾ।
ਜੀ,
ਉਹ ਜਿਹੜਾ ਕੇਂਦਰ ਸਰਕਾਰ ਨੇ ਇਹ ਜਿਹੜਾ ਵਿਭਾਗ ਹੈਗਾ ਇਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਉਹਨਾਂ ਦੇ ਹੱਥ 'ਚ ਲਾ ਦੇਣਾ। ਉਹ ਬੈਨੀਫਿਟ ਕੀ ਹੈ ਪ੍ਰਾਈਵੇਟ ਕੰਪਨੀਆਂ ਨੇ? ਤੇ ਦੇਖੋ ਜਿਹੜੀ ਹੁਣ ਅੱਜ ਤੁਸੀਂ ਦੇਖ ਰਹੇ ਹੋ ਜਿਹੜੇ ਰਿਜ਼ਰਵ ਕੈਟਾਗਰੀਜ਼ ਹੈ ਉਹਨਾਂ ਨੂੰ ਫ੍ਰੀ ਬਿਜਲੀ ਦਿੱਤੀ ਜਾਂਦੀ ਹੈ, ਕਿਸਾਨਾਂ ਨੂੰ ਫ੍ਰੀ ਬਿਜਲੀ ਦਿੱਤੀ ਜਾਂਦੀ ਹੈ, ਠੀਕ ਹੈ। ਹੋਰ ਜਿਹੜੇ ਹੈਗੇ ਬੜੀਆਂ ਰਿਆਇਤਾਂ ਹੈਗੀਆਂ ਨੇ, ਉਹ ਠੀਕ ਹੈ ਸੂਬਾ ਸਰਕਾਰ ਵੱਲੋਂ ਜ਼ਰੂਰ ਯੂਨਿਟ ਜਿਹੜੇ ਵਧਾਏ ਗਏ ਨੇ, ਪਰ ਹਾਲੇ ਵੀ ਕਾਫੀ ਹੱਦ ਤੱਕ ਜਿਹੜੀਆਂ ਸਹੂਲਤਾਂ ਮੌਜੂਦ ਨੇ ਇਹ ਸਹੂਲਤਾਂ ਸਭ ਖਤਮ ਕਰ ਦੇਣੀਆਂ ਨੇ ਇੱਕ ਪ੍ਰਾਈਵੇਟ ਤੌਰ ਤੇ।
ਜੀ।
ਕਿੱਥੇ ਤੁਹਾਨੂੰ ਸਹੂਲਤਾਂ ਪ੍ਰਾਈਵੇਟ ਕੰਪਨੀਆਂ ਕਿੱਥੇ ਸਹੂਲਤਾਂ ਦੇਣਗੀਆਂ ਜੀ? ਅੱਜ ਕੋਈ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਕੋਈ ਜਿਹੜਾ ਅਦਾਰਾ ਜਾਂ ਪ੍ਰਾਈਵੇਟ ਕੰਪਨੀਆਂ ਸਹੂਲਤਾਂ ਦਊਗੀ? ਇਹ ਚੀਜ਼ਾਂ ਕਰਕੇ ਇਹ ਜਿਹੜਾ ਜਿੰਨਾ ਵੀ ਸਿਸਟਮ ਹੈ ਸਾਰਾ ਪ੍ਰਾਈਵੇਟ ਹੋ ਰਿਹਾ ਲੋਕਾਂ ਕੋਲੋਂ ਰੋਟੀ ਖਾਣੀ ਔਖੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਸਰਕਾਰ ਚੱਲ ਰਹੀ ਹੈ, ਹੈਨਾ।
ਜੀ।
ਤੇ ਇਹ ਜੋ ਭਵਿੱਖ ਦੇ ਵਿੱਚ ਨਜ਼ਰ ਆ ਰਿਹਾ ਨਾ ਜੀ, ਹਾਲਾਤ ਜਿਹੜੇ ਆ ਉਹ ਮਾੜੇ ਨਜ਼ਰ ਆ ਰਹੇ ਨੇ।
ਜੀ ਮਾੜੇ ਨਜ਼ਰ ਆ ਰਹੇ, ਬਿਲਕੁਲ।
ਉਹ ਇੰਨੇ ਜ- ਦੇਖੋ, ਗੱਲ ਇਹ ਹੈ ਕਿ ਆਮ ਲੋਕ ਜੋ ਅਸੀਂ ਅ, ਤੁਸੀਂ ਵੀ ਵਿਚਰਦੇ ਹੋ ਆਰਤੀ ਜੀ, ਹੈ ਨਾ, ਤੁਸੀਂ ਵੀ ਲੋਕਾਂ ਨਾਲ ਮਿਲਦੇ ਜੁਲਦੇ ਹੋ, ਆਮ ਲੋਕਾਂ ਦੇ ਨਾਲ ਅਸੀਂ, ਚਾਹੇ ਰਿਕਸ਼ਾ ਚਾਲਕ ਹੈ ਚਾਹੇ ਵੱਡਾ, ਤੁਹਾਨੂੰ ਵੀ ਪਤਾ ਕਿ ਲੋਕਾਂ ਦਾ ਜਿਹੜਾ ਨਜ਼ਰੀਆ ਉਹ ਕੀ ਹੈ।
ਜੀ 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 ਬਿਲਕੁਲ।
ਹਰ ਬੰਦਾ ਇਸ ਵੇਲੇ ਹੈ ਕੇਂਦਰ ਸਰਕਾਰ ਦੇ ਖਿਲਾਫ ਹੋਇਆ ਬੈਠਾ।
ਜੀ ਬਿਲਕੁਲ।
ਹਰ ਕੋਈ ਬੰਦਾ ਜਿਹੜਾ ਵਾ ਮਰ ਗਿਆ ਜੀ, ਮਰ ਗਿਆ ਜੀ, ਇਹ ਕਰਤਾ ਜੀ ਸਰਕਾਰ ਨੇ, ਇਹ ਕਰਤਾ ਜੀ, ਇਹ ਸਭ ਚੀਜ਼ਾਂ ਹੋ ਰਹੀਆਂ ਨੇ।
ਜੀ, ਜੀ, ਜੀ। ਜੀ।
ਤੇ ਜਿਹੜੀ ਮੁਖਾਲਫਤ ਹੈ, ਜੇ ਸਹੀ ਤਰੀਕੇ ਦੇ ਨਾਲ ਅ, ਅ, ਚੀਜ਼ਾਂ ਹੁਣ ਦੇਖੋ, ਹੁਣ ਪੰਜ ਸੂਬਿਆਂ ਦੇ ਵਿੱਚ ਅ, ਜਿਹੜੇ ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ ਨੇ, ਅਗਲੇ ਸਾਲ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ।
ਜੀ। ਜੀ। ਬਿਲਕੁਲ।
ਜੋ ਮੌਜੂਦਾ ਹਾਲਾਤ ਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਤੇ ਪੂਰੀ ਦੀ ਪੂਰੀ ਮੁਖਾਲਫਤ ਜਿਹੜੀ ਹੈ ਉਹ ਹੋਈ ਹੋਈ ਹੈ ਤੇ ਬੀਜੇਪੀ ਸਰਕਾਰ ਦੀ, ਹੈ ਨਾ, ਤੇ ਗੱਲ ਇਹ ਹੈ ਕਿ ਅ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਜੇ ਬੀਜੇਪੀ ਨੂੰ ਇੱਕ ਵੀ ਜਿਹੜਾ ਉਹ ਐਮਐਲਏ ਮਿਲ ਪਾਊਗਾ, ਜੋ ਹਾਲਾਤ ਚੱਲ ਰਹੇ ਨੇ।
ਜੀ। ਜੀ। ਬਿਲਕੁਲ। ਜੀ। ਮਿਲ
ਤੇ ਸਰਕਾਰ ਜਿਹੜੀ ਹੈਗੀ, ਸਰਕਾਰ ਇਸ ਵੇਲੇ ਪੂਰੀ ਤਰੀਕੇ ਦੇ ਨਾਲ ਗਰੀਬਾਂ ਦੀ ਬਜਾਏ ਧਨਾਢ ਆਦਮੀਆਂ ਦਾ ਸਾਥ ਦੇ ਰਹੀ ਹੈ।
ਵਰਿੰਦਰ ਜੀ, ਇਸ ਦੇ ਨਾਲ ਹੀ ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਵਿਰਾਮ ਦਿੰਦੀ ਹਾਂ। ਧੰਨਵਾਦ, ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੇ ਜਿਵੇਂ ਕਿ ਅਸੀਂ ਕਿਸਾਨੀ ਅੰਦੋਲਨ ਨੂੰ ਦੇਖਦੇ ਹੋਏ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ, ਚਰਚਾ ਕੀਤੀ ਹੈ, ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਬਣੇ ਰਹੋ S M Z news ਦੇ ਨਾਲ।